ਮੁੱਕਣ ਲੱਗਾ ਜਾਣਾ ਮਹਾਕਲੇਸ਼ ਨੂੰ, ਤੇਲ ਪਹਿਲੇ ਦੇਖਣਾ ਪਿਆ। ਦੇਖ ਕੱਢ ਕਾਰ ਹੁਣ, ਦੇਖ ਹੁਣ ਤੇਲ ਦੇਖ, ਹੁਣ ਦੇਖਦਾ ਨਹੀਂ।
ਖੋਲ ਹੁਣ ਮਾਂ ਜਵਾ ਟੁੱਟੀ ਜਾਈ।
ਬਾਬੇ ਦੇ ਬਾਬੇ ਦੇ ਲੈ।
ਨਹੀਂ, ਮਹਾਕਲੇਸ਼ਵਰ ਚੱਲੇ।
ਮਹਾਕਲੇਸ਼ ਵੱਲ ਨੂੰ ਚੱਲੇ।
ਅੱਛਾ ਅੱਛਾ, ਲੈ ਉੱਥੇ ਹੁਣ ਖਿੱਚ ਚੜਾ ਦੇ,
ਓਏ,
ਆ ਫੜ ਲੈ ਮਹਿੰਦੀ ਪਰ ਚੜਾਉਣਾ ਹੀ ਉਹਨੇ।
ਚੜਾ ਦੇਂਗੇ ਨੇ।
ਠੀਕ ਹੈ, ਖੋਲ ਹੁਣ, ਦੇਖਦਾ ਲੈ ਹੁਣ।
ਇਹ ਕਿਤੇ ਰਾਹ 'ਚ ਪਰੌਂਠੇ ਨਾ ਖਾ ਜਵੇ ਜੀ, ਚੜਾਉਣ ਦੇ ਚੱਕਰਾਂ 'ਚ ਕਿਤੇ ਰਾਹ 'ਚ ਪਰੌਂਠੇ ਨਾ ਮਾਰ
ਦੇਖ ਤੇਲ ਹੈ ਨੀ ਗਾ, ਤੁਰਿਆ ਮਹਾਕਲੇਸ਼ ਵੱਲ।
ਨਹੀਂ, ਸੌ ਰੁਪਇਆ ਚੜਾਇਆ, ਕਿਤੇ ਪਰੌਂਠਾ ਹੀ ਨਾ ਖਾ ਜਵੇ ਤਾਂ।
ਆ ਸੌ ਰੁਪਇਆ ਫੜਾ ਗਏ। ਮਹਾਕਲੇਸ਼ ਨੂੰ ਜਾਂਦਾ ਜੋਗਾ ਭਾਜੀ। ਆ ਮਹਿੰਦੀ ਹੋਣੀ ਚਲਾ ਰਹੇ ਸਾਡੇ ਮੋਟਰਸਾਈਕਲ, ਇੱਧਰ ਮੱਖਣ ਬੈਠਾ ਪਿੱਛੇ। ਦੂਜੀ ਵਾਰੀ ਅਸੀਂ ਜਾ ਰਹੇ ਆ, ਲੱਗਿਆ ਰੋਡ ਕ੍ਰੋਸ। ਆ ਬੱਲਾ ਭਾਜੀ ਚੱਲ ਪਏ ਯੋਗਾ ਭਾਜੀ। ਚਲੋ ਜੀ, ਰੋਡ ਰੋਡ ਕ੍ਰੋਸ ਕਰੋ ਹੁਣ।
Valayt wala.
ਹਾਂਜੀ, ਕਿੱਦਾਂ? ਕੀ ਕਹਿੰਦੇ?
ਅੱਜ ਦੀ ਸੀ ਪਲੈਨਿੰਗ ਤੁਹਾਡੀ?
ਨਾ ਨਾ, ਯਕਦਮ ਬਣੀ ਉਹ, ਮਾਂ ਜਵਾਬ ਆਇਆ ਨਹੀਂ, ਜਿਹਦੇ ਕਰਕੇ ਜਾਣਾ ਨਹੀਂ। ਅਸੀਂ ਤਾਂ ਪਹਿਲਾਂ ਜਾ ਆਏ ਉਦਾਂ। ਕੋਲ ਪਹੁੰਚ ਗਏ ਜੀ ਆਪਾਂ। ਇਹ ਆਪਾਂ ਕਿੱਦਾਂ ਇਹ ਮਾਂ ਜੋ ਆਉਂਦੇ ਕਿ ਨਹੀਂ ਮਗਰ?
ਇਹ ਵੀ ਆਂਦੇ ਸਾਡੇ ਪਿੰਡ ਦੇ।
ਕੌਣ ਕੌਣ? ਓ ਓ ਜੈ ਬਾਬੇ ਦੀ ਜੈ ਹੋ। ਲੈ ਜੀ, ਹੋਰ ਬੰਦੇ ਟੱਕਰ ਗਏ ਸਾਡੇ ਪਿੰਡ ਦੇ। ਇਹ ਵੀ ਯਾਰ ਇਹ ਰਵੀ ਤੇ ਡਿੰਪਲ ਭਾਜੀ। ਇਹ ਬੋਲੇ ਨਾ ਆ ਲਸਾੜੇ ਦਾ ਲੈ ਆਇਆ ਤੇਜ਼ ਹੈ, ਤੇਜ਼ ਨਾਲ ਤਾਂ ਮੈਂ ਹੌਲੀ ਬਹੁਤ ਤੋਰਿਆ ਜਾਂਦਾ ਇਹਦਾ, ਹੌਲੀ ਬਹੁਤ ਤੋਰਿਆ ਜਾਂਦਾ।
ਹਾਂਜੀ। ਕੌਣ?
ਹੌਲੀ ਕਾਹਦੇ ਇੰਨਾ ਤੁਰਿਆ? ਮਾੜਾ ਖਿੱਚ ਮੋਟਰਸਾਈਕਲ, ਇੰਨਾ ਹੌਲੀ ਨਾ ਤੋਰ
ਚੱਲ। ਉਦਾਂ ਵੀ ਨਹੀਂ ਹੋਲੀ ਮੈਂ ਹੈਗਾ।
ਤੂੰ। ਹੌਲੀ ਆ, ਦੇਖ ਲੈ ਕਿੰਨੀ ਪਿੱਛੇ ਆ ਤੂੰ ਸਾਡੇ ਤੋਂ।
ਤੁਸੀਂ ਹਿਸਾਬ ਨਾਲ ਚੱਲੋ, ਮੈਂ ਮਗਰ ਮਗਰ ਤੁਰਿਆ।
ਮਗਰ ਮਗਰ ਨਹੀਂ, ਮਾੜਾ ਜਿਹਾ ਇੱਦਾਂ ਤਾਂ ਫਿਰ ਬਹੁਤ ਟਾਈਮ ਲੱਗ ਜਾਣਾ।
ਚੱਲ ਵੀ ਚੱਲ, ਕਿੱਥੇ ਚੱਲ ਜਿੰਨਾ ਟਾਈਮ।
ਖਿੱਚ ਮਾੜਾ ਜਿਹਾ। ਤੂੰ ਉੱਥੇ ਖਾਕੀ ਜਾਂ ਰੋਕ ਲਈ ਮੋਟਰਸਾਈਕਲ, ਅਸੀਂ ਤੇਲ ਪਵਾ ਕੇ ਆ ਜਾਣਾ। ਹੋਰ ਚੱਲ ਬਈ, ਚੜਾ ਦੇ। ਜੈ ਭੋਲੇਨਾਥ। ਗੇਅਰ ਦੂਜਾ ਲਾ ਲਾ, ਚੜਾ ਦੇ। ਇੱਥੋਂ ਤੇਲ ਪਵਾ ਲਈਏ ਆਪਾਂ।
ਉਹ ਮਾਜ ਮਾਰ ਜਾਣਾ ਮੋਟਰ ਨੇ।
ਹੈਂ,
ਮਗਰ ਦੇਖੀ ਇਹਨੇ ਇਹਨੇ ਕਿਹਾ ਪਿੱਛੇ ਕਰ ਲਈ ਮੜਿਆ।
ਮਗਰ ਤਾਂ ਕੋਈ ਨਹੀਂ। ਚੜਾ ਦੇ, ਚੜਾ ਦੇ, ਚੜਾ ਦੇ, ਚੜਾ ਦੇ, ਤੇਲ ਪਵਾਈਏ।
ਕਿੰਨੇ ਦਾ ਪਾਉਣਾ ਹੈ?
ਪੰਜ ਸੌ ਦਾ, ਪੰਜ ਸੌ ਦਾ
ਪਤਾ ਕਿੰਨੇ ਦਾ ਪਾਉਣਾ? ਚਾਰ ਸੌ ਚਾਰ ਸੌ
ਹੈ, ਚਾਰ ਸੌ ਦਾ ਬਾਅਦ ਚੋਂ ਪਾ ਦੂੰਗਾ ਨਾ।
ਦਿੰਦਾ ਮੈਂ ਦੋ ਸੌ ਰੁਪਏ।
ਹਾਂ, ਦੇਖਦਾ ਮੇਰੇ ਨੂੰ ਆ ਤੂੰ ਲੱਗੀ ਨੂੰ ਦਿਖਾਉਣਾ।
ਓਏ ਬਈ ਆਪਾਂ ਲੱਗੇ ਤੇਲ ਪਾਉਣ, ਮੈਂ ਤੇਲ ਪਾਉਣਾ। ਲੱਗੇ ਆ ਜੀ ਤੇਲ ਪਾਉਣ। ਫੇਰ ਰੁਕਣਾ ਆਪਾਂ ਮੋਰੇ ਖਾਕੀ ਸ਼ਾਹ, ਖਾਕੀ ਸ਼ਾਹ ਮੱਥਾ ਟੇਕ ਕੇ ਵੀ ਗਾਂਹ ਨਿਕਲਣਾ। ਪੈਸੇ ਦਿੱਤੇ ਬਾਂਦੀਆਂ। ਆਓ ਮੱਥਾ ਟੇਕ ਕੇ ਖੜਨਾ ਹੀ ਆ ਸਾਰੇ ਨੇ ਮੱਥਾ ਟੇਕਣਾ।
ਉਹ ਤਾਂ ਖੜ ਗਏ ਆ ਮੰਮੀ ਹੋਣੀ, ਪਾਰਟੀ ਹੋਣੀ।
ਪਾਠੀ ਹੋਣੀ ਵੀ ਖੜੇ ਆ, ਆਹ ਦੇਖਦੇ ਆ ਮੱਥਾ ਤਾਂ ਪਹਿਲਾਂ ਬਣ ਜਾਂਦੇ।
ਹੋਰ ਦੇਖਦੇ ਚੱਲ ਦੇਖ ਲੈਂਦੇ।
ਲਓ ਜੀ ਪਹੁੰਚ ਗਏ ਖਾਕੀ ਸ਼ਾਹ ਆਪਾਂ। ਇਹ ਖਾਕੀ ਸ਼ਾਹ ਸਰਕਾਰ ਪੈਸਿਆਂ ਦਾ ਕੋਈ ਲੋ ਗਿਆ। ਲਓ ਜੀ ਪਹੁੰਚ ਗਏ। ਉਹ ਖਾਕੀ ਸ਼ਾਹ ਮੱਥੇ ਲਾਏ ਬੰਦੀ ਹੋਈ। ਹਮ ਜੈਕਾਰਾ ਖਾਕੀ ਆ ਸਰਕਾਰ ਦਾ, ਬੋਲੋ ਸੱਚੇ ਦਰਬਾਰ ਕੀ। ਉਹ ਉਧਰ ਝੰਡੇ ਚਿਰਾਗ ਜਗਦੇ। ਇਹ ਵਿਊ ਕਿੰਨਾ ਕਰਾ ਇੱਥੇ। ਇੱਧਰ ਆਵਾਂ ਕਿੰਨਾ ਕਰਾ ਅਗਲਾ ਦਵਾ ਦਈ। ਹਰ ਹਰ ਸ਼ੰਭੂ।
ਇੱਕ ਵਾਰੀ ਮੈਂ ਭਰਾ ਮੋਟਰਸਾਈਕਲ
ਹਾਂ,
ਮਾਰੀ ਗੋਲੀ ਬਣ ਗਿਆ ਅਗਲੇ ਨੂੰ।
ਕਲੱਚ ਘੁੱਟ ਕੇ ਨਾ ਕਦੀ ਵੀ ਲਾਵੇ, ਯਕਦਮ ਉਹ ਨਾਲੇ ਉਹ ਟੁੱਟ ਜਾਂਦਾ ਗੇਅਰ ਗੂਰ। ਦੇਖੋ ਜੀ, ਵਾਹ ਜੀ ਵਾਹ ਵਿਊ, ਹਾਏ ਹਾਏ ਨਜ਼ਾਰੇ ਵੱਜੇ ਪਏ ਆ। ਹਰ ਹਰ ਸ਼ੰਭੂ ਸ਼ੰਭੂ। ਉਹਦੇ ਕਿੱਦਾਂ ਖਿੱਚਿਆ ਮੋਹਰੇ ਜਾ ਕੇ ਫੇਰ ਚੜਨਾ ਨਹੀਂ ਚੱਜ ਨਾਲ। ਦੇਖੀ ਜਾਨੀ ਮੈਂ ਗੇਅਰ ਕਢਾ ਦੇ, ਤੀਜੇ ਚ ਨਠਾ ਦੇਣਾ, ਦੇਖੀ ਚਲੀ।
ਮੈਂ ਤਾਂ ਪਹਿਲਾਂ ਜਦ ਤੱਕ ਮਾਰਦਾ ਨਹੀਂ ਮੋਟਰਸਾਈਕਲ, ਜਦ ਤੱਕ ਨਹੀਂ ਮੈਂ ਗੇਅਰ ਬਦਲਣਾ,
ਹੈ
ਜਦ ਤੱਕ ਮਾਰਦਾ ਨਹੀਂ ਮੋਟਰਸਾਈਕਲ।
ਆ ਉਹ ਤੇ ਗੇਅਰ ਬਦਲਣਾ ਥੋੜਾ, ਇਹ ਥੋੜਾ ਪਤਾ ਵੀ ਗੇਅਰ ਵੀ ਬਦਲੀ ਜਾਂਦਾ। ਦੋਵੇਂ ਬੇਪੁੱਤ ਡਰਾਈਵਰ ਤਕੜਾ ਹੀ ਆ।
ਹਾਂ,
ਖਿੱਚ ਤੂੰ ਗੇਅਰ ਕਿੰਨਾ ਲਵਾਇਆ, ਖਿੱਚ ਮਾੜਾ ਜਿਹਾ, ਖਿੱਚ ਕੇ ਗੇਅਰ ਪਾ।
ਤੀਜਾ ਗੇਅਰ ਸੀਗਾ।
ਏਦਾਂ ਖਿੱਚ ਕੇ ਜਾਂਦਾ ਆ ਉਹ। ਅਰੇ
ਮੰਗਣਾ ਹੌਲੀ ਹੌਲੀ ਜਾਈ ਜਾ।
ਆ ਬੈਠਾ ਮੱਕੜ।
ਦੋ ਜਣਿਆਂ ਦਾ ਫਰਕ ਬਹੁਤ।
ਉਹ ਜ਼ਿਆਦਾ ਖਿੱਚ ਗਿਆ, ਖਿੱਚ ਗਿਆ ਮੋਟਰਸਾਈਕਲ। ਦੋ ਤਿੰਨਾਂ ਦਾ ਫਰਕ ਤਾਂ ਹੁੰਦਾ ਹੀ ਆ, ਉਹ ਦੋ ਜਣੇ ਬੈਠੇ ਹੋਏ। ਕਾਹਲੀ ਬੜੀ ਪਾਈ ਸੀ ਇਹਨਾਂ ਨੇ, ਹੁਣ ਟਾਹਲੀ ਵੱਲ ਨੂੰ ਤੁਰ ਪਏ। ਐਨੂੰ ਜਾਣਾ, ਆ ਜਾ, ਐਨੂੰ ਜਾਣਾ, ਟਾਹਲੀ ਵੱਲ ਨੂੰ ਜਾਣਾ। ਹੁਣ ਪਹਿਲਾਂ ਤਾਂ ਕਾਹਲੀ ਬੜੀ ਪਾਈ ਸੀ, ਹੁਣ ਟਾਹਲੀ ਵੱਲ ਨੂੰ ਤੁਰ ਪਏ। ਮੋਹਰੇ ਰਾਹ ਚੇਤਾ ਭੁੱਲ ਗਿਆ। ਪਿੱਛੋਂ ਬੜੀ ਤੇਜ਼ ਆਏ।
ਇਹ ਗਾਣਾ ਪਊ ਗਿਆ ਆਦਾ ਬਾਈ ਚਲੋ ਮੋਰੇ ਮੋਰੇ ਇਹ ਲਾਉਂਦੇ।
ਉਹ ਤਾਂ ਟਾਲ ਟਾਹਲੀ ਵੱਲ ਨੂੰ ਜਾਂਦਾ ਸੀ, ਟਾਹਲੀ ਟਾਹਲੀ ਵੱਲ ਨੂੰ ਜਾਂਦਾ ਸੀ, ਉੱਧਰ ਨੂੰ ਕਿਆ ਕਰਨ ਤੁਰ ਪਿਆ? ਚਲੋ ਚਲੋ, ਖਿੱਚ ਵੀ ਮੋਹਰੇ ਰੱਖ ਮਾੜਾ ਜਿਹਾ।
ਉਹਨਾਂ ਨੂੰ ਪਤਾ ਬਾਬੇ ਦੇ ਜਾਂਦੇ ਨੂੰ ਮਾੜੀ ਦਾ ਨਹੀਂ ਪਤਾ।
ਚੱਲ ਜਾਣ ਦੇ, ਕੋਈ ਗੱਲ ਨਹੀਂ। ਪਹੁੰਚ ਚੱਲੇ ਆ, ਰਹਿ ਗਏ ਆਪਾਂ ਨੇੜੇ ਆ ਗਏ। ਛੇ ਵਜੇ ਤੁਰੇ ਸੀ, ਨੌ ਸਵਾ ਨੌ ਵਜੇ ਪਹੁੰਚ ਗਏ। ਤਿੰਨ ਘੰਟੇ ਲੱਗ ਗਏ ਸਾਨੂੰ, ਅਸੀਂ ਬੜੇ ਆਰਾਮ ਨਾਲ ਆਏ ਆ ਜੀ। ਇੱਥੋਂ ਲਾ ਦਿਓ ਮਿੰਦੀ ਜੀ ਥੱਲੇ ਨੂੰ ਮੋਟਰਸਾਈਕਲ। ਜੈਕਾਰਾ ਭੋਲੇ ਸ਼ੰਕਰ ਦਾ, ਬੋਲ ਸੱਚੇ ਦਰਬਾਰ ਕੀ ਜੈ। ਇਹਦੇ ਪਾਰਕਿੰਗ 'ਚ ਨੂੰ ਲੈ ਜਾ। ਲਓ ਜੀ, ਸ਼ਰਧਾਲੂ ਮੱਥਾ ਟੇਕ ਕੇ ਆ ਰਹੇ ਨੇ। ਐਤਕੀ ਕਾਫੀ ਰਸ਼ ਪਿਆ, ਦੁਕਾਨਾਂ ਲੱਗੀਆਂ ਹੋਈਆਂ ਆ। ਬਾਕੀ ਤੁਹਾਨੂੰ ਅੰਦਰ ਆਪਾਂ ਦਿਖਾਣੇ ਆ ਕੀ ਚੱਲ ਰਿਹਾ ਹੈ ਜੀ। ਚਲੋ ਇਹਦੇ ਦੇਖ ਕੇ ਜਗ੍ਹਾ ਲਾ ਦੇ, ਇੱਥੇ ਲਾ ਦੇ, ਭਾਵੇਂ ਉੱਪਰ ਹੀ।
ਇਹ ਵੀਰੇ
ਇੱਧਰ ਲਾ ਦੇ, ਇੱਧਰ ਲਾ ਦੇ, ਇੱਧਰ ਇੱਧਰ ਲਾ ਦੇ, ਜਾਂ ਇੱਥੇ ਕਿਤੇ ਸਾਈਡ ਤੇ ਲਾ ਦੇ। ਇੱਥੇ ਨੂੰ ਲਾ ਦੇ ਸਾਈਡ ਤੇ ਨੂੰ, ਭਾਵੇਂ ਉੱਥੇ ਲਾ ਦੇ, ਲਾ ਦੇ ਮੋਟਰਸਾਈਕਲ।
ਉੱਥੇ ਲਾ ਦਈਏ।
ਪਹੁੰਚ ਗਏ ਜੀ। ਮੱਖਣ
ਰਾਤ ਨੂੰ ਨੌ ਵੱਜ ਗਏ ਭੈਣ ਚੋ।
ਕਿੰਨਾ ਟਾਈਮ ਹੋ ਗਿਆ ਹੈ?
ਬੱਲੇ, ਨੌ ਵੱਜ ਕੇ ਇੱਕੀ ਮਿੰਟ ਹੋ ਗਏ ਮੈਂ ਕਹਿੰਦਾ।
ਇੰਨਾ ਕੁ ਟਾਈਮ।
ਸਾਢੇ ਤਿੰਨ ਘੰਟੇ ਲੱਗ ਗਏ ਸਮਝ ਲਾ।
ਫੇਰ ਅਸੀਂ ਆਏ ਵੀ ਹੌਲੀ ਹੌਲੀ ਆਰਾਮ ਨਾਲ, ਹੌਲੀ ਏ ਨਾ ਤੁਹਾਨੂੰ ਉਡੀਕਦੇ ਅਸੀਂ ਤਾਂ ਚਾਲੀ ਕਿਤੇ ਰੱਖਿਆ ਹੁਣ, ਫਿਰ ਖੜੇ ਵੀ ਅਸੀਂ ਇੱਕ ਦੋ ਥਾਂ।
ਹੈ ਮੀਰ ਆਰਾਮ ਨਾਲ ਫਿਰ ਵੀ ਠੀਕ ਹੀ ਹੈ। ਖੜੇ ਹੀ ਨਹੀਂ।
ਜੇ ਅਸੀਂ ਕੱਲ ਲਾ ਤੈਨੂੰ ਲਾਈਵ ਦਿਖਾ ਦੇਣਾ ਜੋਗੇ ਭਾਈ ਨੇ।
ਬਲੌਗ ਸ਼ੂਟ ਕਰ ਲੈ।
ਵਲੌਗ ਉਹ ਵਲੌਗ ਬਣਾਉਣ ਲੱਗਾ ਮੈਂ ਦੇਖਦਾ ਉਹ ਲਾਈਵ ਚਲਾਇਆ ਕਹਿੰਦਾ ਮੈਂ ਫੇਸਬੁੱਕ ਤੇ।
ਉਹ ਮੈਂ ਕੇਰ ਸਿੰਘ ਮਾਗਤੂ ਨੇ ਲੈ ਲੈ ਕੀਤਾ ਵਾ।
ਆਹ ਦੇਖੋ ਜੀ ਦੁਕਾਨਾਂ ਲੱਗੀਆਂ, ਲੰਗਰ ਮੋਹਰੇ ਲੱਗਾ ਹੈ, ਲਾਈਨ 'ਚ ਲੱਗੋ ਦਵਾ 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 ਲਾਈਨ 'ਚ ਲੱਗੋ।
ਲੰਗਰ ਲਗਾ ਜੀ ਉਹਦੇ। ਮਾਜੋ ਮੈਂ ਕਿਹਾ ਨਹੀਂ ਤਾਂ ਹਿਲੇ ਵਾਲਾ ਬਹਿ ਜਾਂਦੇ ਆ।
ਆ ਮੈਂ ਕਿਹਾ ਕਾਕੂ ਦਾ ਮੋਹਰੇ ਕਿੱਥੇ ਤੁਰਿਆ ਏਦਾਂ, ਉਹ ਤੁਰਿਆ ਤੁਰਿਆ ਏਦਾਂ ਹੁੰਦਾ।
ਮੈਨੂੰ ਵੀ ਉਹੀ ਲੱਗਾ ਮਾਂ ਚ।
ਆਹ ਦੇਖੋ, ਲੈ ਆਈਸਕ੍ਰੀਮ ਖਾ ਪਹਿਲਾਂ, ਲਾਈਨ 'ਚ ਲੱਗ ਜਾ ਛੇਤੀ ਛੇਤੀ ਦਵਾ ਦਵਾ। ਆਹ ਦੇਖੋ ਜੀ ਆਈਸਕ੍ਰੀਮ ਨੂੰ ਲੈਣ ਲੱਗੀ ਆ, ਪਹਿਲਾਂ ਆਈਸਕ੍ਰੀਮ ਖਾਣੀ, ਬਾਕੀ ਅਸੀਂ ਬਾਅਦ ਚ ਤੁਹਾਨੂੰ ਦਿਖਾਲਦੇ ਆ। ਲਓ
ਉਹ ਬਣਾ ਵੀਡੀਓ।
ਮਿੰਦੀ ਖਾ ਗਿਆ
ਮਿੰਦੀ ਦੋਰੀ ਫੜਨ ਨੂੰ ਫਿਰਦਾ ਮੂਹਰੇ।
ਉਹ ਜੋਗਾ ਭਾਜੀ ਸਾਹਿਬ ਨਾਲ ਪਹਿਲਾਂ ਖਾ ਲਈ, ਸਾਹਿਬ ਨਾਲ ਸਾਹਿਬ ਨਾਲ ਬਾਅਦ ਚ ਪਵਾਂਗੇ, ਸਾਹਿਬ ਨਾਲ ਪਹਿਲਾਂ ਖਾ ਲਈ।
ਮੈਨੂੰ ਆਈ ਥੋੜੀ ਦਿਖੀ। ਮੈਨੂੰ ਥੋੜੀ ਦਿਖੀ ਆਈ ਤਾਂ।
ਤੂੰ ਨਾਲਾ ਸੱਟੀ ਜਾਂਦਾ ਵਿੱਚ।
ਵੀਡੀਓ ਚਲਾਈ ਕਿੰਨੀਆਂ ਪੂਰੀਆਂ ਖਾਧੀਆਂ?
ਦਸ।
ਦੋ ਘੰਟੇ ਹੋ ਗਏ ਖਾਂਦੇ ਨੂੰ।